ਕੂੜੇ ਦੇ ਡੰਪ ਦੇ ਨਜ਼ਦੀਕ ਸਿੱਟਿਆ ਜਾਂਦਾ ਸੀ ਵੇਸਟੇਜ ਸਮਾਨ, ਨਗਰ ਕੌਂਸਲ ਨੇ ਫੜ ਲਈ ਇੱਕ ਟਰਾਲੀ। ਹੁਣ ਕੀ ਹੋਵੇਗੀ ਕਾਰਵਾਈ? ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਇਨ੍ਹੀਂ ਦਿਨੀਂ ਫਰੀਦਕੋਟ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਜ਼ਿਲ੍ਹੇ ਦੇ ਅੰਦਰ ਪਿਛਲੇ ਦਿਨੀਂ ਇੱਕ ਖਬਰ ਸਾਡੇ ਵੱਲੋਂ ਵੀ ਨਸ਼ਰ ਕੀਤੀ ਗਈ ਸੀ। ਕੋਟਕਪੂਰਾ ਰੋਡ ਦੇ ਉੱਪਰ ਕੂੜੇ ਦੇ ਡੰਪ ਦੇ ਨਜ਼ਦੀਕ ਬੁਰਾ ਹਾਲ ਹੈ, ਸੜਕ ਤੱਕ ਜਿਹੜਾ ਕੂੜਾ ਆਇਆ ਹੋਇਆ ਹੈ ਅਤੇ ਉੱਥੇ ਅੱਗ ਲੱਗੀ ਰਹਿੰਦੀ ਹੈ। ਤਾਂ ਦੂਜੇ ਪਾਸੇ ਇੱਕ ਹੋਰ ਖਬਰਾਂ ਸਾਹਮਣੇ ਆਈਆਂ ਸੀ ਕਿ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਵੇਸਟੇਜ ਜੋ ਉੱਥੇ ਬਾਹਰ ਸੁੱਟਿਆ ਹੋਇਆ ਸੀ, ਉਸ ਦੀਆਂ ਖਬਰਾਂ ਵੀ ਨਸ਼ਰ ਹੋਈਆਂ ਸੀ। ਅਤੇ ਹੁਣ ਇੱਕ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ। ਫਰੀਦਕੋਟ ਦੇ ਨਗਰ ਕੌਂਸਲ ਵੱਲੋਂ ਇਸ ਕੂੜੇ ਵਾਲੇ ਡੰਪ ਦੇ ਨਜ਼ਦੀਕ ਇੱਕ ਟਰਾਲੀ ਨੂੰ ਫੜਿਆ ਗਿਆ ਹੈ, ਜੋ ਕਿ ਕਿਹਾ ਜਾ ਰਿਹਾ ਕਿ ਪਹਿਲਾਂ ਹੀ ਇੱਥੇ ਕੂੜਾ ਸਿੱਟਦੀ ਸੀ ਅਤੇ ਉਹਨਾਂ ਵੱਲੋਂ ਵੀ ਅੱਗ ਲਾਈ ਜਾਂਦੀ ਸੀ। ਇਸ ਸਬੰਧ ਦੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰਪਾਲ ਨਿੰਦਾ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਟਰਾਲੀ ਜੋ ਫੜੀ ਗਈ ਹੈ, ਇਹ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੀ ਹੈ, ਕਿਉਂਕਿ ਉਹਨਾਂ ਵੱਲੋਂ ਇਹ ਇੱਥੇ ਕੂੜਾ ਸੁੱਟਿਆ ਜਾਂਦਾ ਸੀ ਅਤੇ ਉਹਨਾਂ ਵੱਲੋਂ ਹੀ ਇੱਥੇ ਇਹ ਜਿਹੜੀ ਅੱਗ ਲਾਈ ਜਾਂਦੀ ਹੈ। ਨਗਰ ਕੌਂਸਲ ਦੇ ਪ੍ਰਧਾਨ ਦਾ ਕਹਿਣਾ ਹੈ ਕਿ ਯੂਨੀਵਰਸਿਟੀ ਨੂੰ ਕੁਝ ਹਦਾਇਤਾਂ ਦਿੱਤੀਆਂ ਗਈਆਂ ਸਨ, ਉਸ ਤੋਂ ਬਾਅਦ ਹੀ ਇੱਥੇ ਕੂੜਾ ਸਿੱਟਿਆ ਜਾਣਾ ਸੀ, ਪਰ ਉਹਨਾਂ ਵੱਲੋਂ ਕੋਈ ਵੀ ਗੱਲ ਨਹੀਂ ਮੰਨੀ ਗਈ ਅਤੇ ਲਗਾਤਾਰ ਇੱਥੇ ਕੂੜਾ ਸਿੱਟਿਆ ਜਾ ਰਿਹਾ ਸੀ ਅਤੇ ਉਸ ਨੂੰ ਅੱਗ ਲਾਈ ਜਾ ਰਹੀ ਸੀ, ਜਿਸ ਤੋਂ ਬਾਅਦ ਅੱਜ ਉਹਨਾਂ ਵੱਲੋਂ ਟਰਾਲੀ ਇਹ ਫੜੀ ਗਈ ਹੈ। ਉਹਨਾਂ ਕਿਹਾ ਕਿ ਇਸ ਬਾਰੇ ਲਿਖਤੀ ਤੌਰ ਤੇ ਵੀ ਇਹਨਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਸੀ, ਪਰ ਉਹਨਾਂ ਨੂੰ ਅੱਖੋਂ ਪਰੋਖੇ ਕੀਤਾ ਗਿਆ ਹੈ। ਫਿਲਹਾਲ ਹੁਣ ਟਰਾਲੀ ਇਹ ਫੜ ਲਈ ਗਈ ਹੈ। ਦੇਖਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਇਹ ਟਰਾਲੀ ਨੂੰ ਇੱਕ ਵਾਰ ਫੜ ਲਿਆ ਗਿਆ ਹੈ, ਹੁਣ ਦੇਖਣਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਗਰ ਕੌਂਸਲ ਵੱਲੋਂ ਇਹ ਜੋ ਟਰਾਲੀ ਫੜੀ ਗਈ ਹੈ, ਜੋ ਕਿ ਦੱਸਿਆ ਜਾ ਰਿਹਾ ਹੈ ਕਿ ਬਾਬਾ ਫਰੀਦ ਯੂਨੀਵਰਸਿਟੀ ਦੀ ਹੈ, ਜੋ ਕੂੜਾ ਸੁੱਟ ਰਹੀ ਸੀ, ਉਸ ਤੇ ਕੀ ਕਾਰਵਾਈ ਹੁੰਦੀ ਹੈ। ਜਿਨ੍ਹਾਂ ਦੀ ਦੂਜੇ ਪਾਸੇ ਜੋ ਇਹਨਾਂ ਦੀ ਆਪਸੀ ਕੂੜੇ ਨੂੰ ਲੈ ਕੇ ਟੱਸਰਬਾਜ਼ੀ ਚੱਲ ਰਹੀ ਹੈ, ਉਹ ਕਦੋਂ ਖਤਮ ਹੁੰਦੀ ਹੈ? ਕਿਉਂਕਿ ਯੂਨੀਵਰਸਿਟੀ ਵੱਲੋਂ ਇਸ ਚੀਜ਼ ਦੇ ਉੱਪਰ ਜਦੋਂ ਖਬਰਾਂ ਲੱਗਦੀਆਂ ਹਨ ਤਾਂ ਮੀਡੀਆ ਉੱਪਰ ਹੀ ਸਵਾਲ ਖੜੇ ਕੀਤੇ ਜਾਂਦੇ ਨੇ ਕਿ ਮੀਡੀਆ ਵੱਲੋਂ ਜਾਣ ਬੁੱਝ ਕੇ ਯੂਨੀਵਰਸਿਟੀ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਪਰ ਦੂਜੇ ਪਾਸੇ ਹੁਣ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ, ਨਗਰ ਕੌਂਸਲ ਦੇ ਪ੍ਰਧਾਨ ਅਤੇ ਉੱਥੋਂ ਦੇ ਅਧਿਕਾਰੀ ਸਿੱਧੇ ਤੌਰ ਤੇ ਯੂਨੀਵਰਸਿਟੀ ਉੱਪਰ ਹੀ ਇਹ ਕੂੜੇ ਨੂੰ ਲੈ ਕੇ ਸਵਾਲ ਖੜੇ ਕਰ ਰਹੇ ਨੇ। ਤੁਸੀਂ ਵੀ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਹਿੰਦੇ ਨੇ ਇਸ ਬਾਰੇ ਨਗਰ ਕੌਂਸਲ ਦੇ ਪ੍ਰਧਾਨ ਅਤੇ ਅਧਿਕਾਰੀ।
ਮੈਂ ਮਿਊਨਿਸਪਲ ਕਮੇਟੀ ਸੁਪਰਡੈਂਟ ਵੀਰਪਾਲ ਸਿੰਘ। ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ, ਅਸੀਂ 60,000 ਰੁਪਈਆ ਮੈਡੀਕਲ, ਗੁਰੂ ਗੋਬਿੰਦ ਸਿੰਘ ਮੈਡੀਕਲ ਵਾਲਿਆਂ ਨਾਲ ਇੱਕ ਕੀਤਾ ਸੀ, ਇੱਕ ਲੈਟਰ ਕੱਢਿਆ ਸੀ, ਉਹ ਵੀ ਸਾਡੇ ਕੋਲੇ ਉੱਚ ਪ੍ਰਸ਼ਾਸਨ ਵੱਲੋਂ ਤੇ ਅਧਿਕਾਰੀਆਂ ਵੱਲੋਂ ਸਾਨੂੰ ਹੁਕਮ ਹੋਏ ਸੀ ਵੀ ਇਹਨਾਂ ਦਾ ਜਿਹੜਾ ਕੂੜਾ ਉਹਦਾ ਨਿਪਟਾਰਾ ਸਹੀ ਢੰਗ ਨਾਲ ਕਰਵਾਇਆ ਜਾਵੇ। ਉਸ ਲਈ ਸਾਡੇ ਮਾਨਯੋਗ ਈਓ ਸਾਹਿਬ ਨੇ ਇੱਕ ਲੈਟਰ ਕੱਢਿਆ ਸੀ, ਜਿਸ 'ਚ ਇਹਨਾਂ ਨੂੰ 60,000 ਰੁਪਈਆ ਪਰ ਮੰਥ ਦੇਣ ਲਈ ਕਿਹਾ ਗਿਆ ਸੀਗਾ। ਪਰ ਨਾਲ ਉੱਥੇ ਇਹ ਵੀ ਇਹਨਾਂ ਨੂੰ ਕਿਹਾ ਗਿਆ ਸੀਗਾ ਵੀ ਜਿਹੜਾ ਇਹ ਕੂੜਾ ਹੈਗਾ, ਇਹ ਪ੍ਰੋਪਰ ਸੈਗਰੀਗੇਟ ਕਰਕੇ ਸਾਨੂੰ ਦਿੱਤਾ ਜਾਵੇ ਤਾਂ ਜੋ ਇਹਦੀ ਪ੍ਰੋਸੈਸਿੰਗ ਹੋ ਸਕੇ। ਪਰ ਇਹ ਜਿਵੇਂ ਤੁਸੀਂ ਪਿੱਛੇ ਟਰਾਲੀ ਮੇਰੇ ਵੇਖਦੇ ਹੋ, ਮਿਕਸ ਵੇਸਟ ਆਇਆ ਹੋਇਆ, ਇਸ ਵੇਸਟ ਨੂੰ ਇਹਨਾਂ ਦੇ ਜਿਹੜੇ ਬੰਦੇ ਸੁੱਟਣ ਆਉਂਦੇ ਆ, ਪਹੀ ਦੇ ਉੱਤੇ ਸੁੱਟ ਕੇ ਅੱਗ ਵੀ ਲਗਾ ਜਾਂਦੇ ਆ, ਤੇ ਜਿਹਦੇ ਨਾਲ ਪਿੱਛੇ ਪੋਲਿਊਸ਼ਨ ਦਾ ਵੀ ਬਹੁਤ ਜ਼ਿਆਦਾ ਸਾਡੇ ਮਤਲਬ ਸ਼ਹਿਰ ਦੇ ਵਿੱਚ ਧੂੰਆਂ ਹੀ ਧੂੰਆਂ ਇਹਦਾ ਦਿਖਦਾ, ਦੇਖਣ ਵਾਲਿਆਂ ਨੂੰ ਵੀ ਲੱਗਦਾ ਵੀ ਮਿਊਨਿਸਪਲ ਕਮੇਟੀ ਵੱਲੋਂ ਇਹ ਟਰਾਲੀਆਂ ਸਿੱਟੀਆਂ ਜਾ ਰਹੀਆਂ, ਪਰ ਇਹ ਮਤਲਬ ਡੇਲੀ ਦੀਆਂ ਤਿੰਨ ਤੋਂ ਚਾਰ ਟਰਾਲੀਆਂ ਸਾਡੇ ਇਸ ਤਰੀਕੇ ਨਾਲ ਵੇਲੇ ਕੁਵੇਲੇ ਸੁੱਟ ਜਾਂਦੇ ਆ ਤੇ ਸਾਰਾ ਵੇਸਟ ਤੁਸੀਂ ਪਿੱਛੇ ਵੇਖ ਸਕਦੇ ਆ। ਅਸੀਂ ਇਹੀ ਇਹਨਾਂ ਨੂੰ ਪਹਿਲਾਂ ਵੀ ਇਹੀ ਗੱਲ ਕਹੀ ਸੀ ਵੀ ਜੇਕਰ ਸਾਨੂੰ ਤੁਸੀਂ ਕੂੜਾ ਦੇ ਕੇ ਜਾਣਾ ਤਾਂ ਕੂੜਾ ਸਹੀ ਢੰਗ ਨਾਲ ਉਹਦਾ ਸੈਗਰੀਗੇਟ ਕਰਕੇ ਦਿੱਤਾ ਜਾਵੇ ਤਾਂ ਜੋ ਉਹਦਾ ਨਿਪਟਾਰਾ ਹੋ ਸਕੇ।
ਸਰ, ਜਿਹੜਾ ਸਾਡਾ ਕੋਟਕਪੂਰੇ ਵਾਲਾ ਡੰਪ ਹੈ, ਇਹਦੇ ਤੇ ਨਿੱਤ ਆਮ ਨਗਰ ਕੌਂਸਲ ਦੀਆਂ ਡੇਲੀ ਖਬਰਾਂ ਲੱਗਦੀਆਂ ਵੀ ਨਗਰ ਕੌਂਸਲ ਉੱਥੇ ਅੱਗ ਲਾਉਂਦੀ ਹੈ, ਨਗਰ ਕੌਂਸਲ ਉੱਥੇ ਕੂੜਾ ਸਿੱਟਦੀ ਹੈ। ਡੰਪ ਤੋਂ ਜਿਹੜਾ ਬਾਹਰ ਹੈ ਮਿੱਲ ਵਾਲੀ ਜਗ੍ਹਾ ਜਿਹੜੀ, ਉਸ ਜਗ੍ਹਾ ਦੀ ਮੈਂ ਗੱਲ ਕਰ ਰਿਹਾ। ਤਕਰੀਬਨ ਮੇਰਾ ਸਾਹਮਣੇ ਗੋਦਾਮ ਹੈ, ਮੈਂ ਡੇਲੀ ਉੱਥੇ ਨਿਗਾਹ ਰੱਖਦਾ ਵੀ ਕੋਈ ਨਾ ਕੋਈ ਇੱਥੇ ਮਾੜੀ ਜਿਹੜੀ ਅਣਸੁਖਾਵੀਂ ਘਟਨਾ ਨਾ ਵਾਪਰੇ। ਨਾਲ ਦੀਆਂ ਕਲੋਨੀਆਂ ਵਾਲਿਆਂ ਦੇ ਮੈਨੂੰ ਫੋਨ ਆਉਂਦੇ ਆ, ਗੁਰਤੇਜ ਖੋਸਾ ਜੀ ਦਾ ਫੋਨ ਆਇਆ, ਗੁਰਕਮਲ ਦਾ ਫੋਨ ਆਇਆ ਮੈਨੂੰ, ਜੋ ਪਹਿਲਾਂ ਸਾਬਕਾ ਸੀਗੇ ਉੱਥੇ ਆਪਣੇ ਸਰਪੰਚ, ਵੀ ਤੁਹਾਡੀ ਨਗਰ ਕੌਂਸਲ ਇੱਥੇ ਅੱਗ ਲਾਉਂਦੀ ਹੈ ਜੀ, ਮਤਲਬ ਆਪਣੇ ਗਾਂਹ ਤੋਂ ਸੰਬੰਧ ਖਰਾਬ ਹੋਣਗੇ, ਤੁਸੀਂ ਮਤਲਬ ਸਿਸਟਮ ਹੈ। ਪਰ ਮੈਂ ਉਸ ਚੀਜ਼ ਦੀ ਨਿਗਾਹ ਰੱਖਦੇ ਹੋਏ ਤਿੰਨ ਚਾਰ ਬੰਦੇ ਉੱਥੇ ਬਹਾਏ ਵੇ ਆ। ਯੂਨੀਵਰਸਿਟੀ ਚੋਂ ਜਿਹੜਾ ਕੋਈ ਵੀ ਡਿਸਪੋਜ਼ ਆਫ ਹੈ, ਹਾਲੀ ਸਾਹਿਬ ਨੇ ਖਬਰ ਲਾਈ ਸੀ, ਉੱਥੇ 40-50 ਟਰਾਲੀਆਂ ਪਈਆਂ ਸੀ, ਉਹ ਹਨੇਰੇ ਸਵੇਰੇ ਸਾਰੇ ਦਾ ਸਾਰਾ ਕੂੜਾ ਉਹਨਾਂ ਉੱਥੇ ਸੁੱਟਿਆ। ਅਸੀਂ ਦੋ ਤਿੰਨ ਟਰਾਲੀਆਂ ਨੂੰ ਪਹਿਲਾਂ ਰੋਕ ਕੇ ਉਹਨੂੰ ਬੇਨਤੀ ਵੀ ਕੀਤੀ ਵੀ ਇਹਦੀ ਪਰਮਿਸ਼ਨ ਲਈ ਜਾਵੇ ਜਾਂ ਸਿਸਟਮ ਇਹਨੂੰ ਜਿਹੜਾ ਅਸੀਂ ਸਹੀ ਇੱਕ ਵੀਰ ਜੀ ਮੈਂ ਤੁਹਾਨੂੰ ਬੇਨਤੀ ਕਰਦਾ ਮੀਡੀਆ ਦੇ ਥਰੂ, ਜਿਹੜਾ ਸਹੀ ਅੱਜ ਦਾ ਪ੍ਰੋਸੈਸ ਹੈ ਜਾਂ ਸੈਂਟਰ ਗਵਰਨਮੈਂਟ ਤੋਂ ਸਾਨੂੰ ਫੰਡ ਆਉਂਦਾ ਹੈ, ਅਸੀਂ ਇਹ ਕੂੜਾ ਪਹਿਲੇ ਸਟੇਜ ਤੇ ਖਤਮ ਕਰਕੇ ਇਹਨੂੰ ਡਿਸਪੋਜ਼ ਆਫ ਕਰਨਾ ਹੈ। ਯੂਨੀਵਰਸਿਟੀ ਨੂੰ ਚਾਹੀਦਾ ਵੀ ਆਪਦਾ ਉੱਥੇ ਕੋਈ ਸਿਸਟਮ ਬਣਾ ਕੇ ਇਹਨੂੰ ਉਸ ਹਿਸਾਬ ਨਾਲ ਕੂੜੇ ਨੂੰ ਉੱਥੇ ਖਤਮ ਕਰਕੇ ਇਹਨੂੰ ਆਪਦੇ ਕੋਈ ਖਾਦ ਜਾਂ ਕੋਈ ਵੀ ਆਪਦਾ ਡੰਪ ਬਣਾਉਣ, ਉੱਥੇ ਪਿੱਟਾਂ ਬਣਾਉਣ, ਪਿੱਟਾਂ 'ਚ ਕੂੜਾ ਪਾਉਣਾ ਹੈ। ਜਿਹੜਾ ਸਾਨੂੰ ਸੈਂਟਰ ਗਵਰਨਮੈਂਟ ਕੋਲੋਂ ਪੈਸਾ ਆਉਂਦਾ, ਉਹਦੇ 'ਚ ਪਹਿਲੀ ਸ਼ਰਤ ਹੀ ਇਹ ਹੈ ਵੀ ਇਹ ਕੂੜਾ ਡੰਪ ਤੇ ਨਹੀਂ ਜਾਣਾ, ਕੂੜੇ ਨੂੰ ਅਸੀਂ ਪਹਿਲੇ ਸਟੇਜ ਤੇ ਇਹਨੂੰ ਖਤਮ ਕਰਨਾ ਹੈ। ਪਰ ਬਦਕਿਸਮਤੀ ਹੈ ਅਸੀਂ ਵੀ ਮੈਂ 40 ਤੋਂ 50 ਟਰਾਲੀਆਂ ਦਾ ਕੂੜਾ ਜੋ ਹਾਲੀ ਸਾਹਿਬ ਨੇ ਖਬਰ ਲਾਈ ਸੀ, ਸਾਰੇ ਦਾ ਸਾਰਾ ਉੱਥੇ ਮਿੱਲ ਦੇ ਵਿੱਚ ਲੱਥਿਆ। ਲਾਉਣ ਤੋਂ ਬਾਅਦ ਨਾਲ ਦੀ ਨਾਲ ਅੱਗ ਲਾ ਦਿੱਤੀ ਜਾਂਦੀ ਹੈ। ਉਹ ਅੱਗ ਜਦੋਂ ਕੂੜੇ ਨੂੰ ਅੱਗ ਲੱਗ ਜਾਂਦੀ ਹੈ, ਉਹ ਅੱਗ ਬੁਝਦੀ ਨਹੀਂ, ਵਿੱਚ ਉਹ ਗੱਤੇ ਹੈ, ਲਿਫਾਫੇ ਆ ਜਾਂ ਦਵਾਈਆਂ ਦੇ ਕੋਈ ਨਿੱਕੇ ਨਿੱਕੇ ਪੈਕਟ ਹੈ, ਉਹ ਦਵਾਈ ਦਾ ਇੰਨਾ ਮਾੜਾ ਪ੍ਰਭਾਵ ਪੈਂਦਾ ਧੂੰਏਂ ਦਾ, ਆਸ-ਪਾਸ ਦੇ ਲੋਕਾਂ ਨਾਲ ਸਾਰਿਆਂ ਨਾਲ ਮੇਰੇ ਸੰਬੰਧ ਵਿਗੜੇ ਹੋਏ ਆ ਵੀ ਤੂੰ ਨਗਰ ਕੌਂਸਲ ਦੀ ਜ਼ਿੰਮੇਵਾਰ ਸੀਟ ਤੇ ਬੈਠੇ ਹੋ, ਵੀ ਇਹਨੂੰ ਕਿਰਪਾ ਕਰਕੇ ਤੁਸੀਂ ਇਹਨੂੰ ਬੰਦ ਕਰਾਓ। ਮੈਂ ਆਪਦੀ ਨਿੱਜੀ ਪੇਨ ਲੈਂਦੇ ਹੋਏ ਮੈਂ ਉੱਥੇ ਧਿਆਨ ਰੱਖਿਆ ਜੇ ਗੱਲਬਾਤ, ਇਹਨਾਂ ਦੀਆਂ ਟਰਾਲੀਆਂ ਰੋਕੀਆਂ, ਇਹਨਾਂ ਨੂੰ ਵਾਰ-ਵਾਰ ਬਾਵਜੂਦ, ਰਿਟਨ ਕੱਢਣ ਦੇ ਬਾਵਜੂਦ ਵੀ, ਵਾਰ-ਵਾਰ ਬੇਨਤੀ ਕਰਨ ਦੇ ਬਾਵਜੂਦ ਵੀ। ਕਾਰਨ ਕੀ ਹੈ ਜੋ ਉਹਨਾਂ ਟਰੈਕਟਰਾਂ ਦੇ ਡਰਾਈਵਰ ਆ, ਸਾਡੇ ਭੈਣ ਭਰਾ ਹੀ ਆ, ਸਾਡੇ ਬੱਚੇ ਆ, ਸਾਡੇ ਭਰਾ ਆ। ਅਸੀਂ ਕਿਸੇ ਦਾ ਨਹੀਂ ਚਾਹੁੰਦੇ ਵੀ ਕਿਸੇ ਦਾ ਮਾੜਾ ਕਰੀਏ। ਅੱਜ ਫੇਰ ਦੁਬਾਰਾ 10-15 ਨੂੰ ਉਹਨੂੰ ਰਿਟਨ ਕੱਢ ਕੇ ਨੋਟਿਸ ਵੀ ਕੱਢੇ ਆ, ਬੇਨਤੀ ਵੀ ਕੀਤੀ ਹੈ, ਸੈਂਟਰੀ ਨਾਲ ਵੀ ਗੱਲ ਹੋਈ ਹੈ, ਉਹਨਾਂ ਕੋਲ ਸੈਂਟਰੀ ਆ ਉੱਥੇ ਰੱਖਿਆ ਹੋਇਆ ਯੂਨੀਵਰਸਿਟੀ, ਉਹਦੇ ਨਾਲ ਵੀ ਗੱਲ ਹੋਈ ਹੈ। ਅੱਜ ਫੇਰ ਇੱਕ ਟਰਾਲੀ ਰੁਕੀ ਹੈ, ਸਿਰਫ ਉਹ ਸਿਰਫ ਮੀਡੀਆ ਦੇ ਰੂਬਰੂ ਤੇ ਲੋਕਾਂ ਦੇ ਰੂਬਰੂ ਕਰਨੇ ਚਾਹੁੰਦੇ ਵੀ ਆਹ ਕੁਝ ਹੋ ਰਿਹਾ, ਬਦਨਾਮ ਨਗਰ ਕੌਂਸਲ ਹੋ ਰਹੀ ਹੈ। ਆਹ ਪ੍ਰੋਸੈਸ ਹੈ ਜੀ।
ਉਹ ਜਗ੍ਹਾ ਨਹੀਂ ਦਿੰਦੇ ਸਾਨੂੰ ਟੂਰਿਸਟਾਂ ਲਈ।
ਸਰ, ਜਗ੍ਹਾ ਜੇ ਲੈਣੀ ਹੈ ਤਾਂ ਜਗ੍ਹਾ ਪੈਸਾ ਨਾਲ ਹੀ ਮਿਲਣੀ ਹੈ ਜੀ। ਉਹ ਤੇ ਆਪਾਂ ਇੱਕ ਚਿੱਠੀ ਕੱਢੀ, ਇਹਨਾਂ ਨੇ 60,000 ਰੁਪਈਆ ਸਾਡੇ ਕੋਲ, ਈਓ ਸਾਹਿਬ ਨੇ ਇੱਕ ਲੈਟਰ ਕੱਢਿਆ, ਸਾਨੂੰ ਬਗੈਰ ਪੁੱਛੇ ਕੱਢਿਆ। ਪਹਿਲਾਂ ਤਾਂ ਮੈਂ ਤੁਹਾਨੂੰ ਕਹਿੰਦਾ ਵੀ ਜਿਹੜਾ ਸਹੀ ਜਿਹੜੀ ਸਰ ਕੂੜੇ ਦੇ ਪ੍ਰੋਸੈਸ ਹੈ, ਇਹਨੂੰ ਆਪਾਂ ਫਸਟ ਸਟੇਜ ਤੇ ਖਤਮ ਕਰਨਾ ਹੈ। ਨਗਰ ਕੌਂਸਲ ਨੇ ਵੀ, ਇਹਨਾਂ ਨੇ ਵੀ, ਕੋਈ ਯੂਨੀਵਰਸਿਟੀ ਹੈ ਜਾਂ ਕੁਝ ਵੀ ਹੈ, ਕੋਈ ਮੈਡੀਕਲ ਕਾਲਜ ਹੈ ਜਾਂ ਕੋਈ ਡੈਂਟਲ ਕਾਲਜ ਹੈ, ਕਿਤੇ ਵੀ ਕੋਈ ਵੀ ਅਦਾਰਾ ਹੈ, ਇਹਨੂੰ ਫਸਟ ਸਟੇਜ ਤੇ ਪਿੱਟਾਂ ਬਣਾ ਕੇ ਇਹਨੂੰ ਫਸਟ ਸਟੇਜ ਤੇ ਖਤਮ ਕਰਨਾ ਹੈ। ਪਰ ਉਹ ਬਦਕਿਸਮਤੀ ਹੈ, ਅਸੀਂ ਲੋਕ ਸਿੱਟ ਤਾ ਕੂੜਾ, ਉਦੋਂ ਮਗਰੋਂ ਆਪੇ ਵੇਖੀ ਜਾਊ, ਸਰਕਾਰ ਵੇਖੇ ਜਾਂ ਕੋਈ ਸਿਸਟਮ ਹੈਗੀ ਆ। ਕੋਈ ਇੰਨੇ ਅਫਸਰ ਵੀ ਅੱਜ ਕੱਲ੍ਹ ਦੇ ਜਾਗਰੂਕ ਨਹੀਂ ਕਿ ਅਫਸਰਾਂ ਨੂੰ ਚਾਹੀਦਾ ਵੀ ਇਸ ਨੇ ਜਿਹੜਾ ਸਾਡਾ ਨਿੱਜੀ ਦੁਸ਼ਮਣੀ ਪਾਉਣ ਦੇ ਨਾਲ ਆਪਦੇ ਲੈਵਲ ਤੇ ਇਹਨੂੰ ਨਜਿੱਠਣ।